ਪੈਰਿਸ ਓਲੰਪਿਕ ਤੋਂ ਬਾਅਦ ਵਿਨੇਸ਼ ਫੋਗਾਟ ਅੱਜ ਦੇਸ਼ ਪਰਤੇ ਨੇ ਤੇ ਅੱਜ ਉਹਨਾਂ ਦਾ ਭਰਵਾਂ ਸਵਾਗਤ ਹੋ ਰਿਹਾ। ਤਾਂ ਢੋਲ ਧਮੱਕਿਆਂ ਨਾਲ ਅੱਜ ਜਿਵੇਂ ਇੱਕ ਗੋਲਡ ਮੈਡਲ ਜਿੱਤ ਕੇ ਖਿਡਾਰੀ ਪਰਤਦਾ, ਉਸ ਤਰੀਕੇ ਨਾਲ ਵਿਨੇਸ਼ ਫੋਗਾਟ ਦਾ ਸਵਾਗਤ ਕੀਤਾ ਜਾ ਰਿਹਾ। ਤੇ ਉੱਥੇ ਹੀ ਇਸ ਮੌਕੇ ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਉਹ ਕੁਝ ਭਾਵੁਕ ਕਰਦੀਆਂ ਜ਼ਰੂਰ ਨਜ਼ਰ ਆ ਰਹੀਆਂ ਨੇ। ਤੇ ਵਿਨੇਸ਼ ਫੋਗਾਟ ਆ ਜਿਹੜੇ ਉਹ ਕੁਝ ਜਿਹੜੇ ਆ ਸੈਡ, ਯਾਨੀ ਕਿ ਭਾਵੁਕ ਹੁੰਦੇ ਨਜ਼ਰ ਆਏ ਆ ਤੇ ਉਹਨਾਂ ਦੀ ਅੱਖਾਂ ਵਿੱਚ ਅੱਥਰੂ ਆ ਜਿਹੜੇ ਉਹ ਦੇਖੇ ਜਾ ਰਹੇ ਆ। ਤੇ ਉੱਥੇ ਹੀ ਇਸ ਮੌਕੇ ਤੇ ਲੱਡੂ ਮਠਿਆਈਆਂ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ। ਤੇ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਦਿੱਲੀ ਏਅਰਪੋਰਟ ਤੇ ਅੱਜ ਵਿਨੇਸ਼ ਫੋਗਾਟ ਆ ਜਿਹੜੇ ਪੈਰਿਸ ਓਲੰਪਿਕ ਤੋਂ ਬਾਅਦ ਜਿਹੜੇ ਪਰਤੇ ਆ। ਤਾਂ ਰੈਸਲਰ ਵਿਨੇਸ਼ ਫੋਗਾਟ ਦੇਸ਼ ਦੇ ਚੈਂਪੀਅਨ ਨੇ। ਹਾਲਾਂਕਿ ਵਜਨ ਜਿਹੜਾ ਵਧਣ ਕਾਰਨ ਉਹਨਾਂ ਨੂੰ ਕੁਝ ਜਿਹੜੇ ਆ ਖੇਡਣ ਦੇ ਲਈ ਅਯੋਗ ਕਰਾਰ ਦਿੱਤਾ ਗਿਆ ਸੀ, ਪਰ ਉੱਥੇ ਜੇਕਰ ਦੇਖਿਆ ਜਾਵੇ ਕਿ ਮੌਕੇ ਤੇ ਜੋ ਕੁਝ ਹੋਇਆ ਉਸ ਦੇ ਲਈ ਵਿਨੇਸ਼ ਫੋਗਾਟ ਨੇ ਸਾਰੀ ਜਦੋਜਹਿਦ ਕੀਤੀ ਕਿ ਵਜਨ ਘਟਾਇਆ ਜਾਵੇ, ਪਰ ਉਹਨਾਂ ਨੂੰ ਜਿਹੜਾ ਕਿ ਅਯੋਗ ਕਰਾਰ ਦਿੱਤਾ ਗਿਆ ਸੀ ਮੈਚ ਤੋਂ ਪਹਿਲਾਂ, ਫਾਈਨਲ ਤੋਂ ਪਹਿਲਾਂ। ਅਤੇ ਅਗਲਾ ਕਦਮ ਚੁੱਕਿਆ ਜਾਂਦਾ ਕਿ ਚਾਂਦੀ ਦੇ ਜਿਹੜਾ ਹੈਗਾ ਮੈਡਲ, ਉਹਦੇ ਲਈ ਜਦੋਜਹਿਦ ਤਾਂ ਭਾਰਤ ਨੇ ਕੀਤੀ ਸੀ, ਪਰ ਉਹ ਵੀ ਕਿਤੇ ਨਾ ਕਿਤੇ ਜਦੋਜਹਿਦ ਸਫਲ ਨਹੀਂ ਹੋਈ ਅਤੇ ਜਿਹੜੇ ਕਿ ਉਸ ਨੂੰ ਰੱਦ ਕਰ ਦਿੱਤਾ ਗਿਆ ਸੀ, ਅਪੀਲ ਨੂੰ ਰੱਦ ਕਰ ਦਿੱਤਾ ਗਿਆ ਸੀ ਸੀਏਐਸ ਕੋਰਟ ਨੇ ਅਤੇ ਉਹਨਾਂ ਨੂੰ ਉਹ ਅਵਾਰਡ ਵੀ ਜਿਹੜਾ ਨਹੀਂ ਮਿਲਿਆ, ਉਹ ਮੈਡਲ ਜਿਹੜਾ ਨਹੀਂ ਮਿਲਿਆ ਚਾਂਦੀ ਦਾ। ਅਤੇ ਭਾਰਤ ਨੂੰ ਇੱਕ ਜਿਹੜੀ ਆ ਦੋ ਦੋ ਵਾਰ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ, ਜਿੱਥੇ ਵਿਨੇਸ਼ ਫੋਗਾਟ ਦਾ ਵਜਨ ਵਧਣ ਕਾਰਨ ਵਿਨੇਸ਼ ਫੋਗਾਟ ਦੇ ਜਿਹੜਾ ਕਿ ਅਪੀਲ ਪਾਈ ਸੀ ਅਤੇ ਉਹਨਾਂ ਨੂੰ ਅਯੋਗ ਕਰਾਰ ਦਿੱਤਾ ਸੀ, ਉਸ ਦੇ ਲਈ ਚਾਂਦੀ ਦੇ ਤਗਮੇ ਲਈ ਜਿਹੜੀ ਆ ਜਦੋਜਹਿਦ ਕੀਤੀ ਜਾ ਰਹੀ ਸੀ, ਪਰ ਉਹ ਵੀ ਸਫਲ ਨਹੀਂ ਹੋ ਸਕੀ। ਤਾਂ ਉੱਥੇ ਹੀ ਇੱਕ ਵਿਨੇਸ਼ ਫੋਗਾਟ ਵੱਲੋਂ 3 ਪੰਨਿਆਂ ਦੀ ਜਿਹੜੀ ਚਿੱਠੀ ਜਿਹੜੀ ਆ ਪੋਸਟ ਕੀਤੀ ਗਈ ਸੀ। ਪੈਰਿਸ ਓਲੰਪਿਕ ਦੇ ਦੌਰਾਨ ਵਿਨੇਸ਼ ਫੋਗਾਟ ਫਾਈਨਲ ਤੋਂ ਠੀਕ ਪਹਿਲਾਂ 7 ਅਗਸਤ ਨੂੰ 100 ਗ੍ਰਾਮ ਵਜਨ ਹੈ ਜਿਹੜਾ ਉਹ ਵਧਣ ਕਾਰਨ ਅਯੋਗ ਕਰਾਰ ਦਿੱਤਾ ਗਿਆ ਸੀ ਅਤੇ ਇਸ ਤੋਂ ਪਹਿਲਾਂ ਭਾਰਤੀ ਪਹਿਲਵਾਨਾਂ ਨੇ ਰਾਤੋਂ ਰਾਤ ਭਾਰ ਘਟਾਉਣ ਦੀ ਕੋਸ਼ਿਸ਼ ਕੀਤੀ, ਯਾਨੀ ਕਿ ਵਿਨੇਸ਼ ਫੋਗਾਟ ਨੇ ਰਾਤੋਂ ਰਾਤ ਜਿਹੜਾ ਆਪਣਾ ਵਜਨ ਘਟਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਸਫਲ ਨਹੀਂ ਹੋਈ। ਉਸਨੇ ਅੱਗੇ ਕਰੀਬ 5.5 ਘੰਟੇ ਸਖਤ ਮਿਹਨਤ ਕੀਤੀ, ਪਰ ਆਪਣਾ ਭਾਰ 50 ਕਿਲੋਗ੍ਰਾਮ ਦਾ ਭਾਰ ਵਰਗ ਤੱਕ ਉਹ ਨਹੀਂ ਪਹੁੰਚਾ ਸਕੀ, ਯਾਨੀ ਕਿ 50 ਕਿਲੋਗ੍ਰਾਮ ਤੱਕ ਜਿਹੜੇ ਉਹ ਖੇਡ ਰਹੀ ਸੀ, ਪਰ 100 ਗ੍ਰਾਮ ਵਜਨ ਜਿਹੜਾ ਵਧਣ ਕਾਰਨ ਉਹਨਾਂ ਨੂੰ ਅਯੋਗ ਕਰਾਰ ਦਿੱਤਾ ਗਿਆ ਸੀ। ਤਾਂ ਉੱਥੇ ਉਹਨਾਂ ਨੇ ਇੱਕ ਭਾਵੁਕ ਪੋਸਟ ਹੈ ਜਿਹੜੀ ਸਾਂਝੀ ਕੀਤੀ ਸੀ, ਉਹ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੇ ਆ ਕਿ ਪਿਤਾ ਦਾ ਸੁਪਨਾ ਪੂਰਾ ਕੀਤਾ। ਜਦੋਂ ਮੈਂ ਛੋਟੀ ਸੀ ਮੈਨੂੰ ਓਲੰਪਿਕ ਬਾਰੇ ਨਹੀਂ ਪਤਾ ਸੀ। ਹਰ ਛੋਟੀ ਕੁੜੀ ਵਾਂਗ ਮੈਂ ਵੀ ਲੰਬੇ ਵਾਲ ਰੱਖਣਾ ਚਾਹੁੰਦੀ ਸੀ, ਫੋਨ ਹੱਥ ਵਿੱਚ ਲੈ ਕੇ ਘੁੰਮਣਾ ਚਾਹੁੰਦੀ ਸੀ।
ਮੇਰੇ ਪਿਤਾ ਇੱਕ ਆਮ ਬੱਸ ਡਰਾਈਵਰ ਸਨ। ਉਹ ਆਪਣੀ ਧੀ ਨੂੰ ਹਵਾਈ ਜਹਾਜ਼ ਵਿੱਚ ਉੱਡਦੇ ਦੇਖਣਾ ਚਾਹੁੰਦੇ ਸੀ। ਮੈਂ ਆਪਣੇ ਪਿਤਾ ਦਾ ਸੁਪਨਾ ਪੂਰਾ ਕੀਤਾ। ਜਦੋਂ ਵੀ ਉਹ ਮੇਰੇ ਨਾਲ ਇਸ ਦਾ ਜ਼ਿਕਰ ਕਰਦੇ ਹਨ, ਮੈਂ ਹੱਸਦੀ ਹਾਂ। ਮਾਂ ਨੇ ਮੈਨੂੰ ਆਪਣੇ ਹੱਕਾਂ ਲਈ ਲੜਨਾ ਸਿਖਾਇਆ। ਮੇਰੀ ਮਾਂ ਦਾ ਸੁਪਨਾ ਹੋਰ ਵੀ ਦੂਰ ਹੋ ਗਿਆ ਸੀ, ਕਿਉਂਕਿ ਮੇਰੇ ਪਿਤਾ ਦੀ ਮੌਤ ਤੋਂ ਕੁਝ ਮਹੀਨਿਆਂ ਬਾਅਦ ਉਹਨਾਂ ਨੂੰ ਸਟੇਜ ਤੇ 3-4 ਕੈਂਸਰ ਸੀ। ਤਾਂ ਜਿਹੜਾ ਤੀਜੀ ਸਟੇਜ ਤੇ ਕੈਂਸਰ ਦਾ ਸਾਹਮਣਾ ਕਰ ਰਹੇ ਸੀ ਉਹਨਾਂ ਦੇ ਮਾਤਾ, ਤੇ ਇੱਥੇ ਤਿੰਨ ਬੱਚਿਆਂ ਦੀ ਯਾਤਰਾ ਜਿਹੜੀ ਆ ਉਹਨਾਂ ਵੱਲੋਂ ਕੀਤੀ ਗਈ। ਤਾਂ ਉੱਥੇ ਜੇਕਰ ਦੇਖਿਆ ਜਾਵੇ, ਵਿਨੇਸ਼ ਫੋਗਾਟ ਆਪਣੇ ਪਰਿਵਾਰ ਦੇ ਬਾਰੇ ਇੱਕ ਵਾਰ ਜਿਹੜੀ ਆ ਜ਼ਰੂਰ ਦੁਹਰਾ ਰਹੇ ਨੇ ਤੇ ਸਾਰਾ ਕੁਝ ਉਹ ਬਿਆਨ ਕਰ ਰਹੇ ਨੇ ਜੋ ਜੋ ਜ਼ਿੰਦਗੀ ਵਿੱਚ ਉਹਨਾਂ ਨੇ ਦੇਖਿਆ ਹੈ। ਤੇ ਉੱਥੇ ਹੀ ਉਹਨਾਂ ਨੇ ਅੱਗੇ ਲਿਖਿਆ ਕਿ ਸੰਘਰਸ਼ ਭਰੀ ਜ਼ਿੰਦਗੀ ਤੋਂ ਹੁੰਦੇ ਹੋਏ ਇੱਥੋਂ ਤੱਕ ਪਹੁੰਚੇ ਅਤੇ ਉਹਨਾਂ ਨੇ ਸਖਤ ਮਿਹਨਤ ਕੀਤੀ। ਵੱਖ-ਵੱਖ ਸਥਿਤੀਆਂ ਵਿੱਚ ਉਹ 223 ਦੇ ਜਿਹੜਾ ਓਲੰਪਿਕ ਆ ਉਹ ਜਿਹੜਾ ਖੇਡਣ ਤੱਕ ਪਹੁੰਚੇ ਸੀ। ਤਾਂ 24 ਚ ਵੀ ਆਏ ਤੇ 24 ਚ ਹਾਰਾਂ ਜਿਹੜਾ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਉਹਨਾਂ ਅੱਗੇ ਲਿਖਿਆ ਕਿ ਜੇ ਪੈਰਿਸ ਵਿੱਚ ਜੋ ਵਾਪਰਿਆ, ਜੇ ਨਾ ਉਹ ਹੁੰਦਾ ਤਾਂ ਅਗਲੀਆਂ ਓਲੰਪਿਕ ਵਿੱਚ ਵੀ ਉਹ ਖੇਡਦੀ। ਉਹਨਾਂ ਨੇ ਅੱਗੇ ਲਿਖਿਆ ਕਿ ਉਹ ਨਹੀਂ ਜਾਣਦੇ ਕਿ ਉਸ ਦਾ ਭਵਿੱਖ ਕੀ ਹੋਵੇਗਾ, ਪਰ ਉਹ ਹਮੇਸ਼ਾ ਉਸ ਲਈ ਲੜਾਈ ਹੈ ਜਿਹੜੀ ਉਹ ਜਾਰੀ ਰੱਖਣਗੇ, ਜੋ ਸਹੀ ਉਹਨਾਂ ਨੂੰ ਲੱਗੇਗਾ। ਉਹਨਾਂ ਦਾ ਕਹਿਣ ਲਈ ਬਹੁਤ ਕੁਝ ਹੈ, ਪਰ ਸ਼ਬਦ ਕਦੇ ਵੀ ਕਾਫੀ ਨਹੀਂ ਹੋਣਗੇ। ਤਾਂ ਉਹਨਾਂ ਨੇ ਲਿਖਿਆ ਹੈ ਕਿ ਕਹਿਣ ਲਈ ਤਾਂ ਬਹੁਤ ਕੁਝ ਹੈ, ਪਰ ਉਸ ਨੂੰ ਬਿਆਨ ਕਰਨ ਲਈ ਸ਼ਬਦ ਕਾਫੀ ਨਹੀਂ। ਕਦੇ ਜਦੋਂ ਸਮਾਂ ਲੱਗੇਗਾ ਤਾਂ ਉਸ ਤੇ ਗੱਲ ਕਰਾਂਗੇ। ਤਾਂ ਵਿਨੇਸ਼ ਫੋਗਾਟ ਭਾਵੁਕ ਜਿਹੜੇ ਆ ਇੱਕ ਪੋਸਟ ਕਰਦੇ ਆ ਤੇ ਇਸ ਪੋਸਟ ਨੇ ਕਿਤੇ ਨਾ ਕਿਤੇ ਮੌਕੇ ਦੀ ਸਰਕਾਰ ਨੂੰ ਵੀ ਹਿਲਾ ਕੇ ਰੱਖ ਦਿੱਤਾ ਹੈ। ਤੇ ਦਿੱਲੀ ਏਅਰਪੋਰਟ ਤੇ ਜੇਕਰ ਦੇਖਿਆ ਜਾਵੇ ਕਿ ਦਿੱਲੀ ਏਅਰਪੋਰਟ ਤੇ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਦੀਪਿੰਦਰ ਹੁੱਡਾ ਮੌਕੇ ਤੇ ਮੌਜੂਦ ਨੇ ਅਤੇ ਬਜਰੰਗ ਪੂਨੀਆ ਨੇ ਉਹ ਵੀ ਮੌਕੇ ਤੇ ਜਿਹੜੇ ਮੌਜੂਦ ਆ ਤੇ ਉਹਨਾਂ ਦੇ ਸਾਥੀ ਖਿਡਾਰੀ ਨੇ ਉਹ ਵੀ ਮੌਕੇ ਤੇ ਮੌਜੂਦ ਨੇ। ਪਰ ਇੱਕ ਜਿਹੜੀ ਇਹ ਪੋਸਟ ਹੈ ਉਹ ਭਾਵੁਕ ਵੀ ਕਰ ਰਹੀ ਹੈ ਤੇ ਕਿਤੇ ਨਾ ਕਿਤੇ ਸਰਕਾਰ ਨੂੰ ਹਲੂਣਾ ਵੀ ਦੇ ਰਹੀ ਹੈ। ਤਾਂ ਸਰਕਾਰ ਨੂੰ ਹਲੂਣਾ ਦਿੰਦੇ ਹੋਏ ਜਿਹੜੀ ਆ ਭਾਵੁਕ ਪੋਸਟ ਬਹੁਤ ਸਾਰੇ ਵੱਡੇ ਸਵਾਲ ਖੜੇ ਕਰ ਰਹੀ ਹੈ ਕਿ ਆਖਰਕਾਰ ਅਜਿਹਾ ਕੀ ਹੈ ਵਿਨੇਸ਼ ਫੋਗਾਟ ਕੋਲ, ਅਜਿਹਾ ਕੀ ਹੈ ਕਿ ਉਹ ਦੱਸਣਾ ਚਾਹੁੰਦੇ ਆ ਪਰ ਹੁਣ ਸਮਾਂ ਨਹੀਂ। ਤਾਂ ਉਹਨਾਂ ਨੇ ਇਹ ਜਿਹੜਾ ਪੋਸਟ ਵਿੱਚ ਲਿਖੇ, ਇਹ ਵੀ ਦੇਖਣ ਵਾਲੀ ਗੱਲ ਹੈ ਕਿ ਹਰਿਆਣਾ ਸਰਕਾਰ ਸੀਐਮ ਸੈਣੀ ਵੱਲੋਂ ਵੱਡਾ ਐਲਾਨ ਕੀਤਾ ਹੋਇਆ ਕਿ ਇੱਕ ਗੋਲਡ ਮੈਡਲਿਸਟ ਵਾਂਗ ਹੀ ਜਿਹੜਾ ਸਵਾਗਤ ਹੈ, ਜਿਹੜਾ ਮਾਨ ਸਨਮਾਨ ਹੈ ਉਹ ਵਿਨੇਸ਼ ਫੋਗਾਟ ਦਾ ਹੋਵੇਗਾ। ਜਿਵੇਂ ਕੋਈ ਗੋਲਡ ਮੈਡਲ ਜਿੱਤ ਕੇ ਆਂਦਾ ਖਿਡਾਰੀ, ਉਸ ਤਰੀਕੇ ਨਾਲ ਹੀ ਵਿਨੇਸ਼ ਫੋਗਾਟ ਨੂੰ ਬਣਦਾ ਮਾਨ ਸਨਮਾਨ ਮਿਲੇਗਾ। ਸਰਕਾਰ ਵੱਲੋਂ ਜਿਹੜਾ ਇਨਾਮੀ ਰਾਸ਼ੀ ਵੀ ਐਲਾਨੀ ਗਈ ਹੈ ਤੇ ਦੇਸ਼ ਭਰ ਵਿੱਚੋਂ ਕਈ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਵੱਲੋਂ ਵੀ ਵਿਨੇਸ਼ ਫੋਗਾਟ ਦੇ ਲਈ ਵੱਡੇ ਐਲਾਨ ਕੀਤੇ ਹੋਏ ਆ। ਤਾਂ ਹਰਿਆਣਾ ਦੀਆਂ ਖਾਪਾਂ ਦੀ ਗੱਲ ਕਰਦੇ ਹਾਂ, ਹਰਿਆਣਾ ਵਿੱਚ ਖਾਪਾਂ ਵੱਲੋਂ ਵੱਡਾ ਐਲਾਨ ਕੀਤਾ ਹੋਇਆ ਕਿ ਗੋਲਡ ਮੈਡਲ ਨਾਲ ਸਨਮਾਨ ਕੀਤਾ ਜਾਏਗਾ। ਵੱਖ-ਵੱਖ ਜਿਹੜਾ ਰਾਸ਼ੀ ਵੀ ਜਿਹੜੀ ਆ ਦੇਸ਼ ਭਰ ਵਿੱਚ ਵਿਨੇਸ਼ ਫੋਗਾਟ ਨੂੰ ਪਹੁੰਚ ਰਹੀ ਆ। ਪਰ ਜੋ ਤਸਵੀਰਾਂ ਭਾਵੁਕ ਨੇ, ਉਹ ਜ਼ਰੂਰ ਕਿਤੇ ਨਾ ਕਿਤੇ ਦੇਸ਼ ਨੂੰ ਇੱਕ ਵਾਰ ਜ਼ਰੂਰ ਹਲੂਣਾ ਦੇ ਰਹੀਆਂ ਨੇ ਕਿ ਜੇ ਇਹੀ ਵਿਨੇਸ਼ ਫੋਗਾਟ ਫਾਈਨਲ 'ਚ ਪਹੁੰਚ ਜਾਂਦੀ ਅਤੇ ਫਾਈਨਲ ਵਿੱਚ ਜਿੱਤ ਕੇ ਗੋਲਡ ਮੈਡਲ ਜਿਹੜਾ ਜਿੱਤ ਲਿਆਂਦੀ, ਤਾਂ ਕਿਤੇ ਹੋਰ ਹੀ ਤਸਵੀਰਾਂ ਪੇਸ਼ ਹੋਣੀਆਂ ਸੀ। ਪਰ ਇਸ ਦੇ ਚੱਲਦਿਆਂ ਵੀ ਜਿਹੜਾ ਹੌਸਲਾ ਅਫਜ਼ਾਈ ਆ ਜਿਹੜੀ ਵਿਨੇਸ਼ ਫੋਗਾਟ ਦੀ, ਉਹ ਟੁੱਟਣ ਨਹੀਂ ਦਿੱਤੀ ਜਾ ਰਹੀ। ਇੱਕ ਤੋਂ ਬਾਅਦ ਇੱਕ ਵੱਡਾ ਐਲਾਨ ਦੇਸ਼ ਭਰ ਵਿੱਚ ਹੋ ਰਿਹਾ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਦਿੱਲੀ ਏਅਰਪੋਰਟ ਤੇ ਪਹੁੰਚੇ ਨੇ ਵਿਨੇਸ਼ ਫੋਗਾਟ ਅਤੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਪੈਰਿਸ ਓਲੰਪਿਕ ਤੋਂ ਬਾਅਦ ਵਿਨੇਸ਼ ਫੋਗਾਟ ਅੱਜ ਦੇਸ਼ ਪਰਤੇ ਨੇ ਤੇ ਅੱਜ ਉਹਨਾਂ ਦਾ ਭਰਵਾਂ ਸਵਾਗਤ ਹੋ ਰਿਹਾ। ਤਾਂ ਢੋਲ ਧਮੱਕਿਆਂ ਨਾਲ ਅੱਜ ਜਿਵੇਂ ਇੱਕ ਗੋਲਡ ਮੈਡਲ ਜਿੱਤ ਕੇ ਖਿਡਾਰੀ ਪਰਤਦਾ, ਉਸ ਤਰੀਕੇ ਨਾਲ ਵਿਨੇਸ਼ ਫੋਗਾਟ ਦਾ ਸਵਾਗਤ ਕੀਤਾ ਜਾ ਰਿਹਾ। ਤੇ ਉੱਥੇ ਹੀ ਇਸ ਮੌਕੇ ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਉਹ ਕੁਝ ਭਾਵੁਕ ਕਰਦੀਆਂ ਜ਼ਰੂਰ ਨਜ਼ਰ ਆ ਰਹੀਆਂ ਨੇ। ਤੇ ਵਿਨੇਸ਼ ਫੋਗਾਟ ਆ ਜਿਹੜੇ ਉਹ ਕੁਝ ਜਿਹੜੇ ਆ ਸੈਡ ਯਾਨੀ ਕਿ ਭਾਵੁਕ ਹੁੰਦੇ ਨਜ਼ਰ ਆਏ ਆ ਤੇ ਉਹਨਾਂ ਦੀ ਅੱਖਾਂ ਵਿੱਚ ਅੱਥਰੂ ਆ ਜਿਹੜੇ ਉਹ ਦੇਖੇ ਜਾ ਰਹੇ ਆ। ਤੇ ਉੱਥੇ ਹੀ ਇਸ ਮੌਕੇ ਤੇ ਲੱਡੂ ਮਠਿਆਈਆਂ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ। ਤੇ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਦਿੱਲੀ ਏਅਰਪੋਰਟ ਤੇ ਅੱਜ ਵਿਨੇਸ਼ ਫੋਗਾਟ ਆ ਜਿਹੜੇ ਪੈਰਿਸ ਓਲੰਪਿਕ ਤੋਂ ਬਾਅਦ ਜਿਹੜੇ ਪਰਤੇ ਆ। ਤਾਂ ਰੈਸਲਰ ਵਿਨੇਸ਼ ਫੋਗਾਟ ਦੇਸ਼ ਦੇ ਚੈਂਪੀਅਨ ਨੇ। ਹਾਲਾਂਕਿ ਵਜਨ ਜਿਹੜਾ ਵਧਣ ਕਾਰਨ ਉਹਨਾਂ ਨੂੰ ਕੁਝ ਜਿਹੜੇ ਆ ਖੇਡਣ ਦੇ ਲਈ ਅਯੋਗ ਕਰਾਰ ਦਿੱਤਾ ਗਿਆ ਸੀ, ਪਰ ਉੱਥੇ ਜੇਕਰ ਦੇਖਿਆ ਜਾਵੇ ਕਿ ਮੌਕੇ ਤੇ ਜੋ ਕੁਝ ਹੋਇਆ ਉਸ ਦੇ ਲਈ ਵਿਨੇਸ਼ ਫੋਗਾਟ ਨੇ ਸਾਰੀ ਜਦੋਜਹਿਦ ਕੀਤੀ ਕਿ ਵਜਨ ਘਟਾਇਆ ਜਾਵੇ, ਪਰ ਉਹਨਾਂ ਨੂੰ ਜਿਹੜਾ ਕਿ ਅਯੋਗ ਕਰਾਰ ਦਿੱਤਾ ਗਿਆ ਸੀ ਮੈਚ ਤੋਂ ਪਹਿਲਾਂ, ਫਾਈਨਲ ਤੋਂ ਪਹਿਲਾਂ। ਅਤੇ ਅਗਲਾ ਕਦਮ ਚੁੱਕਿਆ ਜਾਂਦਾ ਕਿ ਚਾਂਦੀ ਦੇ ਜਿਹੜਾ ਹੈਗਾ ਮੈਡਲ, ਉਹਦੇ ਲਈ ਜਦੋਜਹਿਦ ਤਾਂ ਭਾਰਤ ਨੇ ਕੀਤੀ ਸੀ, ਪਰ ਉਹ ਵੀ ਕਿਤੇ ਨਾ ਕਿਤੇ ਜਦੋਜਹਿਦ ਸਫਲ ਨਹੀਂ ਹੋਈ ਅਤੇ ਜਿਹੜੇ ਕਿ ਉਸ ਨੂੰ ਰੱਦ ਕਰ ਦਿੱਤਾ ਗਿਆ ਸੀ, ਅਪੀਲ ਨੂੰ ਰੱਦ ਕਰ ਦਿੱਤਾ ਗਿਆ ਸੀ ਸੀਏਐਸ ਕੋਰਟ ਨੇ ਅਤੇ ਉਹਨਾਂ ਨੂੰ ਉਹ ਅਵਾਰਡ ਵੀ ਜਿਹੜਾ ਨਹੀਂ ਮਿਲਿਆ, ਉਹ ਮੈਡਲ ਜਿਹੜਾ ਨਹੀਂ ਮਿਲਿਆ ਚਾਂਦੀ ਦਾ। ਅਤੇ ਭਾਰਤ ਨੂੰ ਇੱਕ ਜਿਹੜੀ ਆ ਦੋ ਦੋ ਵਾਰ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ, ਜਿੱਥੇ ਵਿਨੇਸ਼ ਫੋਗਾਟ ਦਾ ਵਜਨ ਵਧਣ ਕਾਰਨ ਵਿਨੇਸ਼ ਫੋਗਾਟ ਦੇ ਜਿਹੜਾ ਕਿ ਅਪੀਲ ਪਾਈ ਸੀ ਅਤੇ ਉਹਨਾਂ ਨੂੰ ਅਯੋਗ ਕਰਾਰ ਦਿੱਤਾ ਸੀ, ਉਸ ਦੇ ਲਈ ਚਾਂਦੀ ਦੇ ਤਗਮੇ ਲਈ ਜਿਹੜੀ ਆ ਜਦੋਜਹਿਦ ਕੀਤੀ ਜਾ ਰਹੀ ਸੀ, ਪਰ ਉਹ ਵੀ ਸਫਲ ਨਹੀਂ ਹੋ ਸਕੀ। ਤਾਂ ਉੱਥੇ ਹੀ ਇੱਕ ਵਿਨੇਸ਼ ਫੋਗਾਟ ਵੱਲੋਂ ਤਿੰਨ ਪੰਨਿਆਂ ਦੀ ਜਿਹੜੀ ਚਿੱਠੀ ਜਿਹੜੀ ਆ ਪੋਸਟ ਕੀਤੀ ਗਈ ਸੀ ਪੈਰਿਸ ਓਲੰਪਿਕ ਦੇ ਦੌਰਾਨ। ਵਿਨੇਸ਼ ਫੋਗਾਟ ਫਾਈਨਲ ਤੋਂ ਠੀਕ ਪਹਿਲਾਂ 7 ਅਗਸਤ ਨੂੰ 100 ਗ੍ਰਾਮ ਵਜਨ ਹੈ ਜਿਹੜਾ ਉਹ ਵਧਣ ਕਾਰਨ ਅਯੋਗ ਕਰਾਰ ਦਿੱਤਾ ਗਿਆ ਸੀ ਅਤੇ ਇਸ ਤੋਂ ਪਹਿਲਾਂ ਭਾਰਤੀ ਪਹਿਲਵਾਨਾਂ ਨੇ ਰਾਤੋਂ ਰਾਤ ਭਾਰ ਘਟਾਉਣ ਦੀ ਕੋਸ਼ਿਸ਼ ਕੀਤੀ, ਯਾਨੀ ਕਿ ਵਿਨੇਸ਼ ਫੋਗਾਟ ਨੇ ਰਾਤੋਂ ਰਾਤ ਜਿਹੜਾ ਆਪਣਾ ਵਜ਼ਨ ਘਟਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਸਫਲ ਨਹੀਂ ਹੋਈ। ਉਸਨੇ ਅੱਗੇ ਕਰੀਬ 5.5 ਘੰਟੇ ਸਖਤ ਮਿਹਨਤ ਕੀਤੀ, ਪਰ ਆਪਣਾ ਭਾਰ 50 ਕਿਲੋਗ੍ਰਾਮ ਦਾ ਭਾਰ ਵਰਗ ਤੱਕ ਉਹ ਨਹੀਂ ਪਹੁੰਚਾ ਸਕੀ। ਯਾਨੀ ਕਿ 50 ਕਿਲੋਗ੍ਰਾਮ ਤੱਕ ਜਿਹੜੇ ਉਹ ਖੇਡ ਰਹੀ ਸੀ, ਪਰ 100 ਗ੍ਰਾਮ ਵਜ਼ਨ ਜਿਹੜਾ ਵਧਣ ਕਾਰਨ ਉਹਨਾਂ ਨੂੰ ਅਯੋਗ ਕਰਾਰ ਦਿੱਤਾ ਗਿਆ ਸੀ। ਤਾਂ ਉੱਥੇ ਉਹਨਾਂ ਨੇ ਇੱਕ ਭਾਵੁਕ ਪੋਸਟ ਹੈ ਜਿਹੜੀ ਸਾਂਝੀ ਕੀਤੀ ਸੀ, ਉਹ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੇ ਆ ਕਿ ਪਿਤਾ ਦਾ ਸੁਪਨਾ ਪੂਰਾ ਕੀਤਾ। ਜਦੋਂ ਮੈਂ ਛੋਟੀ ਸੀ, ਮੈਨੂੰ ਓਲੰਪਿਕ ਬਾਰੇ ਨਹੀਂ ਪਤਾ ਸੀ। ਹਰ ਛੋਟੀ ਕੁੜੀ ਵਾਂਗ ਮੈਂ ਵੀ ਲੰਬੇ ਵਾਲ ਰੱਖਣਾ ਚਾਹੁੰਦੀ ਸੀ, ਫੋਨ ਹੱਥ ਵਿੱਚ ਲੈ ਕੇ ਘੁੰਮਣਾ ਚਾਹੁੰਦੀ ਸੀ। ਮੇਰੇ ਪਿਤਾ ਇੱਕ ਆਮ ਬੱਸ ਡਰਾਈਵਰ ਸਨ। ਉਹ ਆਪਣੀ ਧੀ ਨੂੰ ਹਵਾਈ ਜਹਾਜ਼ ਵਿੱਚ ਉੱਡਦੇ ਦੇਖਣਾ ਚਾਹੁੰਦੇ ਸੀ। ਮੈਂ ਆਪਣੇ ਪਿਤਾ ਦਾ ਸੁਪਨਾ ਪੂਰਾ ਕੀਤਾ। ਜਦੋਂ ਵੀ ਉਹ ਮੇਰੇ ਨਾਲ ਇਸ ਦਾ ਜ਼ਿਕਰ ਕਰਦੇ ਹਨ, ਮੈਂ ਹੱਸਦੀ ਹਾਂ। ਮਾਂ ਨੇ ਮੈਨੂੰ ਆਪਣੇ ਹੱਕਾਂ ਲਈ ਲੜਨਾ ਸਿਖਾਇਆ। ਮੇਰੀ ਮਾਂ ਦਾ ਸੁਪਨਾ ਹੋਰ ਵੀ ਦੂਰ ਹੋ ਗਿਆ ਸੀ, ਕਿਉਂਕਿ ਮੇਰੇ ਪਿਤਾ ਦੀ ਮੌਤ ਤੋਂ ਕੁਝ ਮਹੀਨਿਆਂ ਬਾਅਦ ਉਹਨਾਂ ਨੂੰ ਸਟੇਜ ਤੇ 3-4 ਕੈਂਸਰ ਸੀ। ਤਾਂ ਜਿਹੜਾ ਤੀਜੀ ਸਟੇਜ ਤੇ ਕੈਂਸਰ ਦਾ ਸਾਹਮਣਾ ਕਰ ਰਹੇ ਸੀ ਉਹਨਾਂ ਦੇ ਮਾਤਾ, ਤੇ ਇੱਥੇ ਤਿੰਨ ਬੱਚਿਆਂ ਦੀ ਯਾਤਰਾ ਜਿਹੜੀ ਆ ਉਹਨਾਂ ਵੱਲੋਂ ਕੀਤੀ ਗਈ। ਤਾਂ ਉੱਥੇ ਜੇਕਰ ਦੇਖਿਆ ਜਾਵੇ, ਵਿਨੇਸ਼ ਫੋਗਾਟ ਆਪਣੇ ਪਰਿਵਾਰ ਦੇ ਬਾਰੇ ਇੱਕ ਵਾਰ ਜਿਹੜੀ ਆ ਜ਼ਰੂਰ ਦੁਹਰਾ ਰਹੇ ਨੇ ਤੇ ਸਾਰਾ ਕੁਝ ਉਹ ਬਿਆਨ ਕਰ ਰਹੇ ਨੇ ਜੋ ਜੋ ਜ਼ਿੰਦਗੀ ਵਿੱਚ ਉਹਨਾਂ ਨੇ ਦੇਖਿਆ ਹੈ। ਤੇ ਉੱਥੇ ਹੀ ਉਹਨਾਂ ਨੇ ਅੱਗੇ ਲਿਖਿਆ ਕਿ ਸੰਘਰਸ਼ ਭਰੀ ਜ਼ਿੰਦਗੀ ਤੋਂ ਹੁੰਦੇ ਹੋਏ ਇੱਥੋਂ ਤੱਕ ਪਹੁੰਚੇ ਅਤੇ ਉਹਨਾਂ ਨੇ ਸਖਤ ਮਿਹਨਤ ਕੀਤੀ। ਵੱਖ-ਵੱਖ ਸਥਿਤੀਆਂ ਵਿੱਚ ਉਹ 223 ਦੇ ਜਿਹੜਾ ਓਲੰਪਿਕ ਆ ਉਹ ਜਿਹੜਾ ਖੇਡਣ ਤੱਕ ਪਹੁੰਚੇ ਸੀ। ਤਾਂ 24 ਚ ਵੀ ਆਏ ਤੇ 24 ਚ ਹਾਰਾਂ ਜਿਹੜਾ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਉਹਨਾਂ ਅੱਗੇ ਲਿਖਿਆ ਕਿ ਜੇ ਪੈਰਿਸ ਵਿੱਚ ਜੋ ਵਾਪਰਿਆ, ਜੇ ਨਾ ਉਹ ਹੁੰਦਾ ਤਾਂ ਅਗਲੀਆਂ ਓਲੰਪਿਕ ਵਿੱਚ ਵੀ ਉਹ ਖੇਡਦੀ। ਉਹਨਾਂ ਨੇ ਅੱਗੇ ਲਿਖਿਆ ਕਿ ਉਹ ਨਹੀਂ ਜਾਣਦੇ ਕਿ ਉਸ ਦਾ ਭਵਿੱਖ ਕੀ ਹੋਵੇਗਾ, ਪਰ ਉਹ ਹਮੇਸ਼ਾ ਉਸ ਲਈ ਲੜਾਈ ਹੈ ਜਿਹੜੀ ਉਹ ਜਾਰੀ ਰੱਖਣਗੇ, ਜੋ ਸਹੀ ਉਹਨਾਂ ਨੂੰ ਲੱਗੇਗਾ। ਉਹਨਾਂ ਦਾ ਕਹਿਣ ਲਈ ਬਹੁਤ ਕੁਝ ਹੈ, ਪਰ ਸ਼ਬਦ ਕਦੇ ਵੀ ਕਾਫੀ ਨਹੀਂ ਹੋਣਗੇ। ਤਾਂ ਉਹਨਾਂ ਨੇ ਲਿਖਿਆ ਹੈ ਕਿ ਕਹਿਣ ਲਈ ਤਾਂ ਬਹੁਤ ਕੁਝ ਹੈ, ਪਰ ਉਸ ਨੂੰ ਬਿਆਨ ਕਰਨ ਲਈ ਸ਼ਬਦ ਕਾਫੀ ਨਹੀਂ। ਕਦੇ ਜਦੋਂ ਸਮਾਂ ਲੱਗੇਗਾ ਤਾਂ ਉਸ ਤੇ ਗੱਲ ਕਰਾਂਗੇ। ਤਾਂ ਵਿਨੇਸ਼ ਫੋਗਾਟ ਭਾਵੁਕ ਜਿਹੜੇ ਆ ਇੱਕ ਪੋਸਟ ਕਰਦੇ ਆ ਤੇ ਇਸ ਪੋਸਟ ਨੇ ਕਿਤੇ ਨਾ ਕਿਤੇ ਮੌਕੇ ਦੀ ਸਰਕਾਰ ਨੂੰ ਵੀ ਹਿਲਾ ਕੇ ਰੱਖ ਦਿੱਤਾ ਹੈ। ਤੇ ਦਿੱਲੀ ਏਅਰਪੋਰਟ ਤੇ ਜੇਕਰ ਦੇਖਿਆ ਜਾਵੇ ਕਿ ਦਿੱਲੀ ਏਅਰਪੋਰਟ ਤੇ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਦੀਪਿੰਦਰ ਹੁੱਡਾ ਮੌਕੇ ਤੇ ਮੌਜੂਦ ਨੇ ਅਤੇ ਬਜਰੰਗ ਪੂਨੀਆ ਨੇ ਉਹ ਵੀ ਮੌਕੇ ਤੇ ਜਿਹੜੇ ਮੌਜੂਦ ਆ ਤੇ ਉਹਨਾਂ ਦੇ ਸਾਥੀ ਖਿਡਾਰੀ ਨੇ ਉਹ ਵੀ ਮੌਕੇ ਤੇ ਮੌਜੂਦ ਨੇ। ਪਰ ਇੱਕ ਜਿਹੜੀ ਇਹ ਪੋਸਟ ਹੈ ਉਹ ਭਾਵੁਕ ਵੀ ਕਰ ਰਹੀ ਹੈ ਤੇ ਕਿਤੇ ਨਾ ਕਿਤੇ ਸਰਕਾਰ ਨੂੰ ਹਲੂਣਾ ਵੀ ਦੇ ਰਹੀ ਹੈ। ਤਾਂ ਸਰਕਾਰ ਨੂੰ ਹਲੂਣਾ ਦਿੰਦੇ ਹੋਏ ਜਿਹੜੀ ਆ ਭਾਵੁਕ ਪੋਸਟ ਬਹੁਤ ਸਾਰੇ ਵੱਡੇ ਸਵਾਲ ਖੜੇ ਕਰ ਰਹੀ ਹੈ ਕਿ ਆਖਰਕਾਰ ਅਜਿਹਾ ਕੀ ਹੈ ਵਿਨੇਸ਼ ਫੋਗਾਟ ਕੋਲ, ਅਜਿਹਾ ਕੀ ਹੈ ਕਿ ਉਹ ਦੱਸਣਾ ਚਾਹੁੰਦੇ ਆ, ਪਰ ਹੁਣ ਸਮਾਂ ਨਹੀਂ। ਤਾਂ ਉਹਨਾਂ ਨੇ ਇਹ ਜਿਹੜਾ ਪੋਸਟ ਵਿੱਚ ਲਿਖਿਆ ਕਿ ਹੁਣ ਸਮਾਂ ਨਹੀਂ, ਪਰ ਉਹ ਬੋਲਣਾ ਬਹੁਤ ਕੁਝ ਚਾਹੁੰਦੇ ਨੇ। ਤਾਂ ਉੱਥੇ ਹੀ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਹਰਿਆਣਾ ਵਿੱਚ ਵੱਡੇ ਪੱਧਰ ਤੇ ਅੱਜ ਭਰਵਾਂ ਸਵਾਗਤ ਹੋ ਰਿਹਾ। ਦਿੱਲੀ ਏਅਰਪੋਰਟ ਤੋਂ ਲੈ ਕੇ ਹਰਿਆਣਾ ਤੱਕ ਪੂਰਾ ਜਿਹੜਾ ਸਵਾਗਤ ਭਰਿਆ ਮਾਹੌਲ ਆ ਜਿਹੜਾ ਦਿਖਾਈ ਦੇ ਰਿਹਾ। ਵਿਨੇਸ਼ ਫੋਗਾਟ ਅੱਜ ਦੇਸ਼ ਪਰਤੇ ਨੇ। ਦਿੱਲੀ ਏਅਰਪੋਰਟ ਤੋਂ ਜਿਵੇਂ ਉਤਰਦੇ ਨੇ ਤਾਂ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਹੁੰਦੇ ਨੇ। ਹਾਲਾਂਕਿ ਬਹੁਤ ਸਾਰੀਆਂ ਬਾਵਾਂ ਨੇ ਜਿਹੜੀਆਂ ਉਹਨਾਂ ਦਾ ਸਵਾਗਤ ਕਰ ਰਹੀਆਂ ਨੇ, ਉਹਨਾਂ ਨੂੰ ਪੁੱਤਾਂ ਵਾਂਗ ਪਿਆਰ ਦੇ ਰਹੀਆਂ ਨੇ, ਪਰ ਜਿਹੜੀ ਇੱਕ ਅੰਦਰਲੀ ਭਾਵੁਕ ਤਸਵੀਰ ਆ ਉਹ ਆਪਣੇ ਆਪ 'ਚ ਬਿਆਨ ਹੋ ਰਹੀ ਆ ਕਿ ਵਿਨੇਸ਼ ਫੋਗਾਟ ਮੌਕੇ ਤੇ ਜਿਹੜੇ ਆ ਅੱਥਰੂ ਵਹਾਉਂਦੇ ਹੋਏ ਨਜ਼ਰ ਆਉਂਦੇ ਆ ਅਤੇ ਉਹਨਾਂ ਦੇ ਸਾਥੀ ਵੀ ਕਿਤੇ ਨਾ ਕਿਤੇ ਭਾਵੁਕ ਹੁੰਦੇ ਆ। ਤੇ ਇੱਥੇ ਇਹ ਵੀ ਦੇਖਣ ਵਾਲੀ ਗੱਲ ਹੈ ਕਿ ਹਰਿਆਣਾ ਸਰਕਾਰ ਸੀਐਮ ਸੈਣੀ ਵੱਲੋਂ ਵੱਡਾ ਐਲਾਨ ਕੀਤਾ ਹੋਇਆ ਕਿ ਇੱਕ ਗੋਲਡ ਮੈਡਲਿਸਟ ਵਾਂਗ ਹੀ ਜਿਹੜਾ ਸਵਾਗਤ ਹੈ, ਜਿਹੜਾ ਮਾਨ ਸਨਮਾਨ ਹੈ, ਉਹ ਵਿਨੇਸ਼ ਫੋਗਾਟ ਦਾ ਹੋਵੇਗਾ। ਜਿਵੇਂ ਕੋਈ ਗੋਲਡ ਮੈਡਲ ਜਿੱਤ ਕੇ ਆਂਦਾ ਖਿਡਾਰੀ, ਉਸ ਤਰੀਕੇ ਨਾਲ ਹੀ ਵਿਨੇਸ਼ ਫੋਗਾਟ ਨੂੰ ਬਣਦਾ ਮਾਨ ਸਨਮਾਨ ਮਿਲੇਗਾ। ਸਰਕਾਰ ਵੱਲੋਂ ਜਿਹੜਾ ਇਨਾਮੀ ਰਾਸ਼ੀ ਵੀ ਐਲਾਨੀ ਗਈ ਹੈ ਤੇ ਦੇਸ਼ ਭਰ ਵਿੱਚੋਂ ਕਈ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਵੱਲੋਂ ਵੀ ਵਿਨੇਸ਼ ਫੋਗਾਟ ਦੇ ਲਈ ਵੱਡੇ ਐਲਾਨ ਕੀਤੇ ਹੋਏ ਆ। ਤਾਂ ਹਰਿਆਣਾ ਦੀਆਂ ਖਾਪਾਂ ਦੀ ਗੱਲ ਕਰਦੇ ਹਾਂ, ਹਰਿਆਣਾ ਵਿੱਚ ਖਾਪਾਂ ਵੱਲੋਂ ਵੱਡਾ ਐਲਾਨ ਕੀਤਾ ਹੋਇਆ ਕਿ ਗੋਲਡ ਮੈਡਲ ਨਾਲ ਸਨਮਾਨ ਕੀਤਾ ਜਾਏਗਾ। ਵੱਖ-ਵੱਖ ਜਿਹੜਾ ਰਾਸ਼ੀ ਵੀ ਜਿਹੜੀ ਆ ਦੇਸ਼ ਭਰ ਵਿੱਚ ਵਿਨੇਸ਼ ਫੋਗਾਟ ਨੂੰ ਪਹੁੰਚ ਰਹੀ ਆ, ਪਰ ਜੋ ਤਸਵੀਰਾਂ ਭਾਵੁਕ ਨੇ ਉਹ ਜ਼ਰੂਰ ਕਿਤੇ ਨਾ ਕਿਤੇ ਦੇਸ਼ ਨੂੰ ਇੱਕ ਵਾਰ ਜ਼ਰੂਰ ਹਲੂਣਾ ਦੇ ਰਹੀਆਂ ਨੇ ਕਿ ਜੇ ਇਹੀ ਵਿਨੇਸ਼ ਫੋਗਾਟ ਫਾਈਨਲ 'ਚ ਪਹੁੰਚ ਜਾਂਦੀ ਅਤੇ ਫਾਈਨਲ ਵਿੱਚ ਜਿੱਤ ਕੇ ਗੋਲਡ ਮੈਡਲ ਜਿਹੜਾ ਜਿੱਤ ਲਿਆਂਦੀ ਤਾਂ ਕਿਤੇ ਹੋਰ ਹੀ ਤਸਵੀਰਾਂ ਪੇਸ਼ ਹੋਣੀਆਂ ਸੀ। ਪਰ ਇਸ ਦੇ ਚੱਲਦਿਆਂ ਵੀ ਜਿਹੜਾ ਹੌਸਲਾ ਅਫਜ਼ਾਈ ਆ ਜਿਹੜੀ ਵਿਨੇਸ਼ ਫੋਗਾਟ ਦੀ ਉਹ ਟੁੱਟਣ ਨਹੀਂ ਦਿੱਤੀ ਜਾ ਰਹੀ। ਇੱਕ ਤੋਂ ਬਾਅਦ ਇੱਕ ਵੱਡਾ ਐਲਾਨ ਦੇਸ਼ ਭਰ ਵਿੱਚ ਹੋ ਰਿਹਾ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਦਿੱਲੀ ਏਅਰਪੋਰਟ ਤੇ ਪਹੁੰਚੇ ਨੇ ਵਿਨੇਸ਼ ਫੋਗਾਟ ਅਤੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਪੈਰਿਸ ਓਲੰਪਿਕ ਤੋਂ ਬਾਅਦ ਵਿਨੇਸ਼ ਫੋਗਾਟ ਅੱਜ ਦੇਸ਼ ਪਰਤੇ ਨੇ ਤੇ ਅੱਜ ਉਹਨਾਂ ਦਾ ਭਰਵਾਂ ਸਵਾਗਤ ਹੋ ਰਿਹਾ। ਤਾਂ ਢੋਲ ਧਮੱਕਿਆਂ ਨਾਲ ਅੱਜ ਜਿਵੇਂ ਇੱਕ ਗੋਲਡ ਮੈਡਲ ਜਿੱਤ ਕੇ ਖਿਡਾਰੀ ਪਰਤਦਾ, ਉਸ ਤਰੀਕੇ ਨਾਲ ਵਿਨੇਸ਼ ਫੋਗਾਟ ਦਾ ਸਵਾਗਤ ਕੀਤਾ ਜਾ ਰਿਹਾ। ਤੇ ਉੱਥੇ ਹੀ ਇਸ ਮੌਕੇ ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਉਹ ਕੁਝ ਭਾਵੁਕ ਕਰਦੀਆਂ ਜ਼ਰੂਰ ਨਜ਼ਰ ਆ ਰਹੀਆਂ ਨੇ ਤੇ ਵਿਨੇਸ਼ ਫੋਗਾਟ ਆ ਜਿਹੜੇ ਉਹ ਕੁਝ ਜਿਹੜੇ ਆ ਸੈਡ ਯਾਨੀ ਕਿ ਭਾਵੁਕ ਹੁੰਦੇ ਨਜ਼ਰ ਆਏ ਆ ਤੇ ਉਹਨਾਂ ਦੀ ਅੱਖਾਂ ਵਿੱਚ ਅੱਥਰੂ ਆ ਜਿਹੜੇ ਉਹ ਦੇਖੇ ਜਾ ਰਹੇ ਆ। ਤੇ ਉੱਥੇ ਹੀ ਇਸ ਮੌਕੇ ਤੇ ਲੱਡੂ ਮਠਿਆਈਆਂ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ ਤੇ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਦਿੱਲੀ ਏਅਰਪੋਰਟ ਤੇ ਅੱਜ ਵਿਨੇਸ਼ ਫੋਗਾਟ ਆ ਜਿਹੜੇ ਪੈਰਿਸ ਓਲੰਪਿਕ ਤੋਂ ਬਾਅਦ ਜਿਹੜੇ ਪਰਤੇ ਆ। ਤਾਂ ਰੈਸਲਰ ਵਿਨੇਸ਼ ਫੋਗਾਟ ਦੇਸ਼ ਦੇ ਚੈਂਪੀਅਨ ਨੇ। ਹਾਲਾਂਕਿ ਵਜਨ ਜਿਹੜਾ ਵਧਣ ਕਾਰਨ ਉਹਨਾਂ ਨੂੰ ਕੁਝ ਜਿਹੜੇ ਆ ਖੇਡਣ ਦੇ ਲਈ ਅਯੋਗ ਕਰਾਰ ਦਿੱਤਾ ਗਿਆ ਸੀ, ਪਰ ਉੱਥੇ ਜੇਕਰ ਦੇਖਿਆ ਜਾਵੇ ਕਿ ਮੌਕੇ ਤੇ ਜੋ ਕੁਝ ਹੋਇਆ ਉਸ ਦੇ ਲਈ ਵਿਨੇਸ਼ ਫੋਗਾਟ ਨੇ ਸਾਰੀ ਜਦੋਜਹਿਦ ਕੀਤੀ ਕਿ ਵਜਨ ਘਟਾਇਆ ਜਾਵੇ, ਪਰ ਉਹਨਾਂ ਨੂੰ ਜਿਹੜਾ ਕਿ ਅਯੋਗ ਕਰਾਰ ਦਿੱਤਾ ਗਿਆ ਸੀ ਮੈਚ ਤੋਂ ਪਹਿਲਾਂ, ਫਾਈਨਲ ਤੋਂ ਪਹਿਲਾਂ। ਅਤੇ ਅਗਲਾ ਕਦਮ ਚੁੱਕਿਆ ਜਾਂਦਾ ਕਿ ਚਾਂਦੀ ਦੇ ਜਿਹੜਾ ਹੈਗਾ ਮੈਡਲ ਉਹ ਉਹਦੇ ਲਈ ਜਦੋਜਹਿਦ ਤਾਂ ਭਾਰਤ ਨੇ ਕੀਤੀ ਸੀ, ਪਰ ਉਹ ਵੀ ਕਿਤੇ ਨਾ ਕਿਤੇ ਜਦੋਜਹਿਦ ਸਫਲ ਨਹੀਂ ਹੋਈ ਅਤੇ ਜਿਹੜੇ ਕਿ ਉਸ ਨੂੰ ਰੱਦ ਕਰ ਦਿੱਤਾ ਗਿਆ ਸੀ, ਅਪੀਲ ਨੂੰ ਰੱਦ ਕਰ ਦਿੱਤਾ ਗਿਆ ਸੀ ਸੀਏਐਸ ਕੋਰਟ ਨੇ ਅਤੇ ਉਹਨਾਂ ਨੂੰ ਉਹ ਅਵਾਰਡ ਵੀ ਜਿਹੜਾ ਨਹੀਂ ਮਿਲਿਆ, ਉਹ ਮੈਡਲ ਜਿਹੜਾ ਨਹੀਂ ਮਿਲਿਆ ਚਾਂਦੀ ਦਾ ਅਤੇ ਭਾਰਤ ਨੂੰ ਇੱਕ ਜਿਹੜੀ ਆ ਦੋ ਦੋ ਵਾਰ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ, ਜਿੱਥੇ ਵਿਨੇਸ਼ ਫੋਗਾਟ ਦਾ ਵਜਨ ਵਧਣ ਕਾਰਨ ਵਿਨੇਸ਼ ਫੋਗਾਟ ਦੇ ਜਿਹੜਾ ਕਿ ਅਪੀਲ ਪਾਈ ਸੀ ਅਤੇ ਉਹਨਾਂ ਨੂੰ ਅਯੋਗ ਕਰਾਰ ਦਿੱਤਾ ਸੀ, ਉਸ ਦੇ ਲਈ ਚਾਂਦੀ ਦੇ ਤਗਮੇ ਲਈ ਜਿਹੜੀ ਹੈ ਜਦੋਜਹਿਦ ਕੀਤੀ ਜਾ ਰਹੀ ਸੀ, ਪਰ ਉਹ ਵੀ ਸਫਲ ਨਹੀਂ ਹੋ ਸਕੀ। ਤਾਂ ਉੱਥੇ ਹੀ ਇੱਕ ਵਿਨੇਸ਼ ਫੋਗਾਟ ਵੱਲੋਂ 3 ਪੰਨਿਆਂ ਦੀ ਜਿਹੜੀ ਚਿੱਠੀ ਜਿਹੜੀ ਆ ਪੋਸਟ ਕੀਤੀ ਗਈ ਸੀ। ਪੈਰਿਸ ਓਲੰਪਿਕ ਦੇ ਦੌਰਾਨ ਵਿਨੇਸ਼ ਫੋਗਾਟ ਫਾਈਨਲ ਤੋਂ ਠੀਕ ਪਹਿਲਾਂ 7 ਅਗਸਤ ਨੂੰ 100 ਗ੍ਰਾਮ ਵਜਨ ਹੈ ਜਿਹੜਾ ਉਹ ਵਧਣ ਕਾਰਨ ਅਯੋਗ ਕਰਾਰ ਦਿੱਤਾ ਗਿਆ ਸੀ ਅਤੇ ਇਸ ਤੋਂ ਪਹਿਲਾਂ ਭਾਰਤੀ ਪਹਿਲਵਾਨਾਂ ਨੇ ਰਾਤੋਂ ਰਾਤ ਭਾਰ ਘਟਾਉਣ ਦੀ ਕੋਸ਼ਿਸ਼ ਕੀਤੀ, ਯਾਨੀ ਕਿ ਵਿਨੇਸ਼ ਫੋਗਾਟ ਨੇ ਰਾਤੋਂ ਰਾਤ ਜਿਹੜਾ ਆਪਣਾ ਵਜਨ ਘਟਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਸਫਲ ਨਹੀਂ ਹੋਈ। ਉਸਨੇ ਅੱਗੇ ਕਰੀਬ 5.5 ਘੰਟੇ ਸਖਤ ਮਿਹਨਤ ਕੀਤੀ, ਪਰ ਆਪਣਾ ਭਾਰ 50 ਕਿਲੋਗ੍ਰਾਮ ਦਾ ਭਾਰ ਵਰਗ ਤੱਕ ਉਹ ਨਹੀਂ ਪਹੁੰਚਾ ਸਕੀ, ਯਾਨੀ ਕਿ 50 ਕਿਲੋਗ੍ਰਾਮ ਤੱਕ ਜਿਹੜੇ ਉਹ ਖੇਡ ਰਹੀ ਸੀ, ਪਰ 100 ਗ੍ਰਾਮ ਵਜਨ ਜਿਹੜਾ ਵਧਣ ਕਾਰਨ ਉਹਨਾਂ ਨੂੰ ਅਯੋਗ ਕਰਾਰ ਦਿੱਤਾ ਗਿਆ ਸੀ। ਤਾਂ ਉੱਥੇ ਉਹਨਾਂ ਨੇ ਇੱਕ ਭਾਵੁਕ ਪੋਸਟ ਹੈ ਜਿਹੜੀ ਸਾਂਝੀ ਕੀਤੀ ਸੀ, ਉਹ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੇ ਆ ਕਿ ਪਿਤਾ ਦਾ ਸੁਪਨਾ ਪੂਰਾ ਕੀਤਾ। ਜਦੋਂ ਮੈਂ ਛੋਟੀ ਸੀ ਮੈਨੂੰ ਓਲੰਪਿਕ ਬਾਰੇ ਨਹੀਂ ਪਤਾ ਸੀ। ਹਰ ਛੋਟੀ ਕੁੜੀ ਵਾਂਗ ਮੈਂ ਵੀ ਲੰਬੇ ਵਾਲ ਰੱਖਣਾ ਚਾਹੁੰਦੀ ਸੀ, ਫੋਨ ਹੱਥ ਵਿੱਚ ਲੈ ਕੇ ਘੁੰਮਣਾ ਚਾਹੁੰਦੀ ਸੀ। ਮੇਰੇ ਪਿਤਾ ਇੱਕ ਆਮ ਬੱਸ ਡਰਾਈਵਰ ਸਨ। ਉਹ ਆਪਣੀ ਧੀ ਨੂੰ ਹਵਾਈ ਜਹਾਜ਼ ਵਿੱਚ ਉੱਡਦੇ ਦੇਖਣਾ ਚਾਹੁੰਦੇ ਸੀ। ਮੈਂ ਆਪਣੇ ਪਿਤਾ ਦਾ ਸੁਪਨਾ ਪੂਰਾ ਕੀਤਾ। ਜਦੋਂ ਵੀ ਉਹ ਮੇਰੇ ਨਾਲ ਇਸ ਦਾ ਜ਼ਿਕਰ ਕਰਦੇ ਹਨ, ਮੈਂ ਹੱਸਦੀ ਹਾਂ। ਮਾਂ ਨੇ ਮੈਨੂੰ ਆਪਣੇ ਹੱਕਾਂ ਲਈ ਲੜਨਾ ਸਿਖਾਇਆ। ਮੇਰੀ ਮਾਂ ਦਾ ਸੁਪਨਾ ਹੋਰ ਵੀ ਦੂਰ ਹੋ ਗਿਆ ਸੀ, ਕਿਉਂਕਿ ਮੇਰੇ ਪਿਤਾ ਦੀ ਮੌਤ ਤੋਂ ਕੁਝ ਮਹੀਨਿਆਂ ਬਾਅਦ ਉਹਨਾਂ ਨੂੰ ਸਟੇਜ ਤੇ 3-4 ਕੈਂਸਰ ਸੀ। ਤਾਂ ਜਿਹੜਾ ਤੀਜੀ ਸਟੇਜ ਤੇ ਕੈਂਸਰ ਦਾ ਸਾਹਮਣਾ ਕਰ ਰਹੇ ਸੀ ਉਹਨਾਂ ਦੇ ਮਾਤਾ, ਤੇ ਇੱਥੇ 3 ਬੱਚਿਆਂ ਦੀ ਯਾਤਰਾ ਜਿਹੜੀ ਆ ਉਹਨਾਂ ਵੱਲੋਂ ਕੀਤੀ ਗਈ। ਤਾਂ ਉੱਥੇ ਜੇਕਰ ਭਵਿੱਖ ਕੀ ਹੋਵੇਗਾ, ਪਰ ਉਹ ਹਮੇਸ਼ਾ ਉਸ ਲਈ ਲੜਾਈ ਆ ਜਿਹੜੀ ਉਹ ਜਾਰੀ ਰੱਖਣਗੇ, ਜੋ ਸਹੀ ਉਹਨਾਂ ਨੂੰ ਲੱਗੇਗਾ। ਉਹਨਾਂ ਦਾ ਕਹਿਣ ਲਈ ਬਹੁਤ ਕੁਝ ਹੈ, ਪਰ ਸ਼ਬਦ ਕਦੇ ਵੀ ਕਾਫੀ ਨਹੀਂ ਹੋਣਗੇ। ਤਾਂ ਉਹਨਾਂ ਨੇ ਲਿਖਿਆ ਹੈ ਕਿ ਕਹਿਣ ਲਈ ਤਾਂ ਬਹੁਤ ਕੁਝ ਹੈ, ਪਰ ਉਸ ਨੂੰ ਬਿਆਨ ਕਰਨ ਲਈ ਸ਼ਬਦ ਕਾਫੀ ਨਹੀਂ। ਕਦੇ ਜਦੋਂ ਸਮਾਂ ਲੱਗੇਗਾ ਤਾਂ ਉਸ ਤੇ ਗੱਲ ਕਰਾਂਗੇ। ਤਾਂ ਵਿਨੇਸ਼ ਫੋਗਾਟ ਭਾਵੁਕ ਜਿਹੜੇ ਆ ਇੱਕ ਪੋਸਟ ਕਰਦੇ ਆ ਤੇ ਇਸ ਪੋਸਟ ਨੇ ਕਿਤੇ ਨਾ ਕਿਤੇ ਮੌਕੇ ਦੀ ਸਰਕਾਰ ਨੂੰ ਵੀ ਹਿਲਾ ਕੇ ਰੱਖ ਦਿੱਤਾ ਹੈ। ਤੇ ਏਅਰਪੋਰਟ, ਦਿੱਲੀ ਏਅਰਪੋਰਟ ਤੇ ਜੇਕਰ ਦੇਖਿਆ ਜਾਵੇ ਕਿ ਦਿੱਲੀ ਏਅਰਪੋਰਟ ਤੇ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ।
ਦੀਪਿੰਦਰ ਹੁੱਡਾ ਮੌਕੇ ਤੇ ਮੌਜੂਦ ਨੇ ਅਤੇ ਬਜਰੰਗ ਪੂਨੀਆ ਨੇ, ਉਹ ਵੀ ਮੌਕੇ ਤੇ ਜਿਹੜੇ ਮੌਜੂਦ ਆ ਤੇ ਉਹਨਾਂ ਦੇ ਸਾਥੀ ਖਿਡਾਰੀ ਨੇ, ਉਹ ਵੀ ਮੌਕੇ ਤੇ ਮੌਜੂਦ ਨੇ। ਪਰ ਇੱਕ ਜਿਹੜੀ ਇਹ ਪੋਸਟ ਹੈ ਉਹ ਭਾਵੁਕ ਵੀ ਕਰ ਰਹੀ ਹੈ ਤੇ ਕਿਤੇ ਨਾ ਕਿਤੇ ਸਰਕਾਰ ਨੂੰ ਹਲੂਣਾ ਵੀ ਦੇ ਰਹੀ ਹੈ। ਤਾਂ ਸਰਕਾਰ ਨੂੰ ਹਲੂਣਾ ਦਿੰਦੇ ਹੋਏ ਜਿਹੜੀ ਆ ਭਾਵੁਕ ਪੋਸਟ ਬਹੁਤ ਸਾਰੇ ਵੱਡੇ ਸਵਾਲ ਖੜੇ ਕਰ ਰਹੀ ਹੈ ਕਿ ਆਖਰਕਾਰ ਅਜਿਹਾ ਕੀ ਹੈ ਵਿਨੇਸ਼ ਫੋਗਾਟ ਕੋਲ, ਅਜਿਹਾ ਕੀ ਹੈ ਕਿ ਉਹ ਦੱਸਣਾ ਚਾਹੁੰਦੇ ਆ ਪਰ ਹੁਣ ਸਮਾਂ ਨਹੀਂ। ਤਾਂ ਉਹਨਾਂ ਨੇ ਇਹ ਜਿਹੜਾ ਪੋਸਟ ਵਿੱਚ ਲਿਖਿਆ ਕਿ ਹੁਣ ਸਮਾਂ ਨਹੀਂ, ਪਰ ਉਹ ਬੋਲਣਾ ਬਹੁਤ ਕੁਝ ਚਾਹੁੰਦੇ ਨੇ। ਤਾਂ ਉੱਥੇ ਹੀ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਹਰਿਆਣਾ ਵਿੱਚ ਵੱਡੇ ਪੱਧਰ ਤੇ ਅੱਜ ਭਰਵਾਂ ਸਵਾਗਤ ਹੋ ਰਿਹਾ। ਦਿੱਲੀ ਏਅਰਪੋਰਟ ਤੋਂ ਲੈ ਕੇ ਹਰਿਆਣਾ ਤੱਕ ਪੂਰਾ ਜਿਹੜਾ ਸਵਾਗਤ ਭਰਿਆ ਮਾਹੌਲ ਹੈ ਜਿਹੜਾ ਦਿਖਾਈ ਦੇ ਰਿਹਾ। ਵਿਨੇਸ਼ ਫੋਗਾਟ ਅੱਜ ਦੇਸ਼ ਪਰਤੇ ਨੇ, ਦਿੱਲੀ ਏਅਰਪੋਰਟ ਤੋਂ ਜਿਵੇਂ ਉਤਰਦੇ ਨੇ ਤਾਂ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਹੁੰਦੇ ਨੇ। ਹਾਲਾਂਕਿ ਬਹੁਤ ਸਾਰੀਆਂ ਬਾਵਾਂ ਨੇ ਜਿਹੜੀਆਂ ਉਹਨਾਂ ਦਾ ਸਵਾਗਤ ਕਰ ਰਹੀਆਂ ਨੇ, ਉਹਨਾਂ ਨੂੰ ਪੁੱਤਾਂ ਵਾਂਗ ਪਿਆਰ ਦੇ ਰਹੀਆਂ ਨੇ, ਪਰ ਜਿਹੜੀ ਇੱਕ ਅੰਦਰਲੀ ਭਾਵੁਕ ਤਸਵੀਰ ਆ ਉਹ ਆਪਣੇ ਆਪ 'ਚ ਬਿਆਨ ਹੋ ਰਹੀ ਆ ਕਿ ਵਿਨੇਸ਼ ਫੋਗਾਟ ਮੌਕੇ ਤੇ ਜਿਹੜੇ ਆ ਅੱਥਰੂ ਵਹਾਉਂਦੇ ਹੋਏ ਨਜ਼ਰ ਆਉਂਦੇ ਆ ਅਤੇ ਉਹਨਾਂ ਦੇ ਸਾਥੀ ਵੀ ਕਿਤੇ ਨਾ ਕਿਤੇ ਭਾਵੁਕ ਹੁੰਦੇ ਆ। ਤੇ ਇੱਥੇ ਇਹ ਵੀ ਦੇਖਣ ਵਾਲੀ ਗੱਲ ਹੈ ਕਿ ਹਰਿਆਣਾ ਸਰਕਾਰ ਸੀਐਮ ਸੈਣੀ ਵੱਲੋਂ ਵੱਡਾ ਐਲਾਨ ਕੀਤਾ ਹੋਇਆ ਕਿ ਇੱਕ ਗੋਲਡ ਮੈਡਲਿਸਟ ਵਾਂਗ ਹੀ ਜਿਹੜਾ ਸਵਾਗਤ ਹੈ, ਜਿਹੜਾ ਮਾਨ ਸਨਮਾਨ ਹੈ ਉਹ ਵਿਨੇਸ਼ ਫੋਗਾਟ ਦਾ ਹੋਵੇਗਾ। ਜਿਵੇਂ ਕੋਈ ਗੋਲਡ ਮੈਡਲ ਜਿੱਤ ਕੇ ਆਂਦਾ ਖਿਡਾਰੀ, ਉਸ ਤਰੀਕੇ ਨਾਲ ਹੀ ਵਿਨੇਸ਼ ਫੋਗਾਟ ਨੂੰ ਬਣਦਾ ਮਾਨ ਸਨਮਾਨ ਮਿਲੇਗਾ। ਸਰਕਾਰ ਵੱਲੋਂ ਜਿਹੜਾ ਇਨਾਮੀ ਰਾਸ਼ੀ ਵੀ ਐਲਾਨੀ ਗਈ ਹੈ ਤੇ ਦੇਸ਼ ਭਰ ਵਿੱਚੋਂ ਕਈ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਵੱਲੋਂ ਵੀ ਵਿਨੇਸ਼ ਫੋਗਾਟ ਦੇ ਲਈ ਵੱਡੇ ਐਲਾਨ ਕੀਤੇ ਹੋਏ ਆ। ਤਾਂ ਹਰਿਆਣਾ ਦੀਆਂ ਖਾਪਾਂ ਦੀ ਗੱਲ ਕਰਦੇ ਹਾਂ, ਹਰਿਆਣਾ ਵਿੱਚ ਖਾਪਾਂ ਵੱਲੋਂ ਵੱਡਾ ਐਲਾਨ ਕੀਤਾ ਹੋਇਆ ਕਿ ਗੋਲਡ ਮੈਡਲ ਨਾਲ ਸਨਮਾਨ ਕੀਤਾ ਜਾਏਗਾ। ਵੱਖ-ਵੱਖ ਜਿਹੜਾ ਰਾਸ਼ੀ ਵੀ ਜਿਹੜੀ ਆ ਦੇਸ਼ ਭਰ ਵਿੱਚ ਵਿਨੇਸ਼ ਫੋਗਾਟ ਨੂੰ ਪਹੁੰਚ ਰਹੀ ਆ। ਪਰ ਜੋ ਤਸਵੀਰਾਂ ਭਾਵੁਕ ਨੇ ਉਹ ਜ਼ਰੂਰ ਕਿਤੇ ਨਾ ਕਿਤੇ ਦੇਸ਼ ਨੂੰ ਇੱਕ ਵਾਰ ਜ਼ਰੂਰ ਹਲੂਣਾ ਦੇ ਰਹੀਆਂ ਨੇ ਕਿ ਜੇ ਇਹੀ ਵਿਨੇਸ਼ ਫੋਗਾਟ ਫਾਈਨਲ 'ਚ ਪਹੁੰਚ ਜਾਂਦੀ ਅਤੇ ਫਾਈਨਲ ਵਿੱਚ ਜਿੱਤ ਕੇ ਗੋਲਡ ਮੈਡਲ ਜਿਹੜਾ ਜਿੱਤ ਲਿਆਂਦੀ ਤਾਂ ਕਿਤੇ ਹੋਰ ਹੀ ਤਸਵੀਰਾਂ ਪੇਸ਼ ਹੋਣੀਆਂ ਸੀ। ਪਰ ਇਸ ਦੇ ਚੱਲਦਿਆਂ ਵੀ ਜਿਹੜਾ ਹੌਸਲਾ ਅਫਜ਼ਾਈ ਆ ਜਿਹੜੀ ਵਿਨੇਸ਼ ਫੋਗਾਟ ਦੀ ਉਹ ਟੁੱਟਣ ਨਹੀਂ ਦਿੱਤੀ ਜਾ ਰਹੀ। ਇੱਕ ਤੋਂ ਬਾਅਦ ਇੱਕ ਵੱਡਾ ਐਲਾਨ ਦੇਸ਼ ਭਰ ਵਿੱਚ ਹੋ ਰਿਹਾ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਦਿੱਲੀ ਏਅਰਪੋਰਟ ਤੇ ਪਹੁੰਚੇ ਨੇ ਵਿਨੇਸ਼ ਫੋਗਾਟ ਅਤੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਪੈਰਿਸ ਓਲੰਪਿਕ ਤੋਂ ਬਾਅਦ ਵਿਨੇਸ਼ ਫੋਗਾਟ ਅੱਜ ਦੇਸ਼ ਪਰਤੇ ਨੇ ਤੇ ਅੱਜ ਉਹਨਾਂ ਦਾ ਭਰਵਾਂ ਸਵਾਗਤ ਹੋ ਰਿਹਾ। ਤਾਂ ਢੋਲ ਧਮੱਕਿਆਂ ਨਾਲ ਅੱਜ ਜਿਵੇਂ ਇੱਕ ਗੋਲਡ ਮੈਡਲ ਜਿੱਤ ਕੇ ਖਿਡਾਰੀ ਪਰਤਦਾ, ਉਸ ਤਰੀਕੇ ਨਾਲ ਵਿਨੇਸ਼ ਫੋਗਾਟ ਦਾ ਸਵਾਗਤ ਕੀਤਾ ਜਾ ਰਿਹਾ। ਤੇ ਉੱਥੇ ਹੀ ਇਸ ਮੌਕੇ ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਉਹ ਕੁਝ ਭਾਵੁਕ ਕਰਦੀਆਂ ਜ਼ਰੂਰ ਨਜ਼ਰ ਆ ਰਹੀਆਂ ਨੇ ਤੇ ਵਿਨੇਸ਼ ਫੋਗਾਟ ਆ ਜਿਹੜੇ ਉਹ ਕੁਝ ਜਿਹੜੇ ਆ ਸੈਡ ਯਾਨੀ ਕਿ ਭਾਵੁਕ ਹੁੰਦੇ ਨਜ਼ਰ ਆਏ ਆ ਤੇ ਉਹਨਾਂ ਦੀ ਅੱਖਾਂ ਵਿੱਚ ਅੱਥਰੂ ਆ ਜਿਹੜੇ ਉਹ ਦੇਖੇ ਜਾ ਰਹੇ ਆ। ਤੇ ਉੱਥੇ ਹੀ ਇਸ ਮੌਕੇ ਤੇ ਲੱਡੂ ਮਠਿਆਈਆਂ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ ਤੇ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਦਿੱਲੀ ਏਅਰਪੋਰਟ ਤੇ ਅੱਜ ਵਿਨੇਸ਼ ਫੋਗਾਟ ਆ ਜਿਹੜੇ ਪੈਰਿਸ ਓਲੰਪਿਕ ਤੋਂ ਬਾਅਦ ਜਿਹੜੇ ਪਰਤੇ ਆ। ਤਾਂ ਰੈਸਲਰ ਵਿਨੇਸ਼ ਫੋਗਾਟ ਦੇਸ਼ ਦੇ ਚੈਂਪੀਅਨ ਨੇ। ਹਾਲਾਂਕਿ ਵਜਨ ਜਿਹੜਾ ਵਧਣ ਕਾਰਨ ਉਹਨਾਂ ਨੂੰ ਕੁਝ ਜਿਹੜੇ ਆ ਖੇਡਣ ਦੇ ਲਈ ਅਯੋਗ ਕਰਾਰ ਦਿੱਤਾ ਗਿਆ ਸੀ, ਪਰ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਮੌਕੇ ਤੇ ਜੋ ਕੁਝ ਹੋਇਆ ਉਸ ਦੇ ਲਈ ਵਿਨੇਸ਼ ਫੋਗਾਟ ਨੇ ਸਾਰੀ ਜਦੋਜਹਿਦ ਕੀਤੀ ਕਿ ਵਜਨ ਘਟਾਇਆ ਜਾਵੇ, ਪਰ ਉਹਨਾਂ ਨੂੰ ਜਿਹੜਾ ਕਿ ਅਯੋਗ ਕਰਾਰ ਦਿੱਤਾ ਗਿਆ ਸੀ ਮੈਚ ਤੋਂ ਪਹਿਲਾਂ, ਫਾਈਨਲ ਤੋਂ ਪਹਿਲਾਂ। ਅਤੇ ਅਗਲਾ ਕਦਮ ਚੁੱਕਿਆ ਜਾਂਦਾ ਕਿ ਚਾਂਦੀ ਦੇ ਜਿਹੜਾ ਹੈਗਾ ਮੈਡਲ ਉਹਦੇ ਲਈ ਜਦੋਜਹਿਦ ਤਾਂ ਭਾਰਤ ਨੇ ਕੀਤੀ ਸੀ, ਪਰ ਉਹ ਵੀ ਕਿਤੇ ਨਾ ਕਿਤੇ ਜਦੋਜਹਿਦ ਸਫਲ ਨਹੀਂ ਹੋਈ ਅਤੇ ਜਿਹੜੇ ਕਿ ਉਸ ਨੂੰ ਰੱਦ ਕਰ ਦਿੱਤਾ ਗਿਆ ਸੀ, ਅਪੀਲ ਨੂੰ ਰੱਦ ਕਰ ਦਿੱਤਾ ਗਿਆ ਸੀ ਸੀਏਐਸ ਕੋਰਟ ਨੇ ਅਤੇ ਉਹਨਾਂ ਨੂੰ ਉਹ ਅਵਾਰਡ ਵੀ ਜਿਹੜਾ ਨਹੀਂ ਮਿਲਿਆ, ਉਹ ਮੈਡਲ ਜਿਹੜਾ ਨਹੀਂ ਮਿਲਿਆ ਚਾਂਦੀ ਦਾ ਅਤੇ ਭਾਰਤ ਨੂੰ ਇੱਕ ਜਿਹੜੀ ਆ ਦੋ ਦੋ ਵਾਰ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ, ਜਿੱਥੇ ਵਿਨੇਸ਼ ਫੋਗਾਟ ਦਾ ਵਜਨ ਵਧਣ ਕਾਰਨ ਵਿਨੇਸ਼ ਫੋਗਾਟ ਦੇ ਜਿਹੜਾ ਕਿ ਅਪੀਲ ਪਾਈ ਸੀ ਅਤੇ ਉਹਨਾਂ ਨੂੰ ਅਯੋਗ ਕਰਾਰ ਦਿੱਤਾ ਸੀ, ਉਸ ਦੇ ਲਈ ਚਾਂਦੀ ਦੇ ਤਗਮੇ ਲਈ ਜਿਹੜੀ ਆ ਜਦੋਜਹਿਦ ਕੀਤੀ ਜਾ ਰਹੀ ਸੀ, ਪਰ ਉਹ ਵੀ ਸਫਲ ਨਹੀਂ ਹੋ ਸਕੀ। ਤਾਂ ਉੱਥੇ ਹੀ ਇੱਕ ਵਿਨੇਸ਼ ਫੋਗਾਟ ਵੱਲੋਂ 3 ਪੰਨਿਆਂ ਦੀ ਜਿਹੜੀ ਚਿੱਠੀ ਜਿਹੜੀ ਆ ਪੋਸਟ ਕੀਤੀ ਗਈ ਸੀ ਪੈਰਿਸ ਓਲੰਪਿਕ ਦੇ ਦੌਰਾਨ। ਵਿਨੇਸ਼ ਫੋਗਾਟ ਫਾਈਨਲ ਤੋਂ ਠੀਕ ਪਹਿਲਾਂ 7 ਅਗਸਤ ਨੂੰ 100 ਗ੍ਰਾਮ ਵਜਨ ਹੈ ਜਿਹੜਾ ਉਹ ਵਧਣ ਕਾਰਨ ਅਯੋਗ ਕਰਾਰ ਦਿੱਤਾ ਗਿਆ ਸੀ ਅਤੇ ਇਸ ਤੋਂ ਪਹਿਲਾਂ ਭਾਰਤੀ ਪਹਿਲਵਾਨਾਂ ਨੇ ਰਾਤੋਂ ਰਾਤ ਭਾਰ ਘਟਾਉਣ ਦੀ ਕੋਸ਼ਿਸ਼ ਕੀਤੀ, ਯਾਨੀ ਕਿ ਵਿਨੇਸ਼ ਫੋਗਾਟ ਨੇ ਰਾਤੋਂ ਰਾਤ ਜਿਹੜਾ ਆਪਣਾ ਵਜਨ ਘਟਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਸਫਲ ਨਹੀਂ ਹੋਈ। ਉਸਨੇ ਅੱਗੇ ਕਰੀਬ 5.5 ਘੰਟੇ ਸਖਤ ਮਿਹਨਤ ਕੀਤੀ, ਪਰ ਆਪਣਾ ਭਾਰ 50 ਕਿਲੋਗ੍ਰਾਮ ਦਾ ਭਾਰ ਵਰਗ ਤੱਕ ਉਹ ਨਹੀਂ ਪਹੁੰਚਾ ਸਕੀ, ਯਾਨੀ ਕਿ 50 ਕਿਲੋਗ੍ਰਾਮ ਤੱਕ ਜਿਹੜੇ ਉਹ ਖੇਡ ਰਹੀ ਸੀ, ਪਰ 100 ਗ੍ਰਾਮ ਵਜਨ ਜਿਹੜਾ ਵਧਣ ਕਾਰਨ ਉਹਨਾਂ ਨੂੰ ਅਯੋਗ ਕਰਾਰ ਦਿੱਤਾ ਗਿਆ ਸੀ। ਤਾਂ ਉੱਥੇ ਉਹਨਾਂ ਨੇ ਇੱਕ ਭਾਵੁਕ ਪੋਸਟ ਹੈ ਜਿਹੜੀ ਸਾਂਝੀ ਕੀਤੀ ਸੀ, ਉਹ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੇ ਆ ਕਿ ਪਿਤਾ ਦਾ ਸੁਪਨਾ ਪੂਰਾ ਕੀਤਾ। ਜਦੋਂ ਮੈਂ ਛੋਟੀ ਸੀ ਮੈਨੂੰ ਓਲੰਪਿਕ ਬਾਰੇ ਨਹੀਂ ਪਤਾ ਸੀ। ਹਰ ਛੋਟੀ ਕੁੜੀ ਵਾਂਗ ਮੈਂ ਵੀ ਲੰਬੇ ਵਾਲ ਰੱਖਣਾ ਚਾਹੁੰਦੀ ਸੀ, ਫੋਨ ਹੱਥ ਵਿੱਚ ਲੈ ਕੇ ਘੁੰਮਣਾ ਚਾਹੁੰਦੀ ਸੀ। ਮੇਰੇ ਪਿਤਾ ਇੱਕ ਆਮ ਬੱਸ ਡਰਾਈਵਰ ਸਨ। ਉਹ ਆਪਣੀ ਧੀ ਨੂੰ ਹਵਾਈ ਜਹਾਜ਼ ਵਿੱਚ ਉੱਡਦੇ ਦੇਖਣਾ ਚਾਹੁੰਦੇ ਸੀ। ਮੈਂ ਆਪਣੇ ਪਿਤਾ ਦਾ ਸੁਪਨਾ ਪੂਰਾ ਕੀਤਾ। ਜਦੋਂ ਵੀ ਉਹ ਮੇਰੇ ਨਾਲ ਇਸ ਦਾ ਜ਼ਿਕਰ ਕਰਦੇ ਹਨ, ਮੈਂ ਹੱਸਦੀ ਹਾਂ। ਮਾਂ ਨੇ ਮੈਨੂੰ ਆਪਣੇ ਹੱਕਾਂ ਲਈ ਲੜਨਾ ਸਿਖਾਇਆ। ਮੇਰੀ ਮਾਂ ਦਾ ਸੁਪਨਾ ਹੋਰ ਵੀ ਦੂਰ ਹੋ ਗਿਆ ਸੀ, ਕਿਉਂਕਿ ਮੇਰੇ ਪਿਤਾ ਦੀ ਮੌਤ ਤੋਂ ਕੁਝ ਮਹੀਨਿਆਂ ਬਾਅਦ ਉਹਨਾਂ ਨੂੰ ਸਟੇਜ ਤੇ 3-4 ਕੈਂਸਰ ਸੀ। ਤਾਂ ਜਿਹੜਾ ਤੀਜੀ ਸਟੇਜ ਤੇ ਕੈਂਸਰ ਦਾ ਸਾਹਮਣਾ ਕਰ ਰਹੇ ਸੀ ਉਹਨਾਂ ਦੇ ਮਾਤਾ, ਤੇ ਇੱਥੇ 3 ਬੱਚਿਆਂ ਦੀ ਯਾਤਰਾ ਜਿਹੜੀ ਆ ਉਹਨਾਂ ਵੱਲੋਂ ਕੀਤੀ ਗਈ। ਤਾਂ ਉੱਥੇ ਜੇਕਰ ਦੇਖਿਆ ਜਾਵੇ ਵਿਨੇਸ਼ ਫੋਗਾਟ ਆਪਣੇ ਪਰਿਵਾਰ ਦੇ ਬਾਰੇ ਇੱਕ ਵਾਰ ਜਿਹੜੀ ਆ ਜ਼ਰੂਰ ਦੁਹਰਾ ਰਹੇ ਨੇ ਤੇ ਸਾਰਾ ਕੁਝ ਉਹ ਬਿਆਨ ਕਰ ਰਹੇ ਨੇ ਜੋ ਜੋ ਜ਼ਿੰਦਗੀ ਵਿੱਚ ਉਹਨਾਂ ਨੇ ਦੇਖਿਆ ਹੈ। ਤੇ ਉੱਥੇ ਹੀ ਉਹਨਾਂ ਨੇ ਅੱਗੇ ਲਿਖਿਆ ਕਿ ਸੰਘਰਸ਼ ਭਰੀ ਜ਼ਿੰਦਗੀ ਤੋਂ ਹੁੰਦੇ ਹੋਏ ਇੱਥੋਂ ਤੱਕ ਪਹੁੰਚੇ ਅਤੇ ਉਹਨਾਂ ਨੇ ਸਖਤ ਮਿਹਨਤ ਕੀਤੀ। ਵੱਖ-ਵੱਖ ਸਥਿਤੀਆਂ ਵਿੱਚ ਉਹ 223 ਦੇ ਜਿਹੜਾ ਓਲੰਪਿਕ ਆ ਉਹ ਜਿਹੜਾ ਖੇਡਣ ਤੱਕ ਪਹੁੰਚੇ ਸੀ। ਤਾਂ 24 ਚ ਵੀ ਆਏ ਤੇ 24 ਚ ਹਾਰਾਂ ਜਿਹੜਾ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਉਹਨਾਂ ਅੱਗੇ ਲਿਖਿਆ ਕਿ ਜੇ ਪੈਰਿਸ ਵਿੱਚ ਜੋ ਵਾਪਰਿਆ ਜੇ ਨਾ ਉਹ ਹੁੰਦਾ ਤਾਂ ਅਗਲੀਆਂ ਓਲੰਪਿਕ ਵਿੱਚ ਵੀ ਉਹ ਖੇਡਦੀ। ਉਹਨਾਂ ਨੇ ਅੱਗੇ ਲਿਖਿਆ ਕਿ ਉਹ ਨਹੀਂ ਜਾਣਦੇ ਕਿ ਉਸ ਦਾ ਭਵਿੱਖ ਕੀ ਹੋਵੇਗਾ, ਪਰ ਉਹ ਹਮੇਸ਼ਾ ਉਸ ਲਈ ਲੜਾਈ ਹੈ ਜਿਹੜੀ ਉਹ ਜਾਰੀ ਰੱਖਣਗੇ ਜੋ ਸਹੀ ਉਹਨਾਂ ਨੂੰ ਲੱਗੇਗਾ। ਉਹਨਾਂ ਦਾ ਕਹਿਣ ਲਈ ਬਹੁਤ ਕੁਝ ਹੈ, ਪਰ ਸ਼ਬਦ ਕਦੇ ਵੀ ਕਾਫੀ ਨਹੀਂ ਹੋਣਗੇ। ਤਾਂ ਉਹਨਾਂ ਨੇ ਲਿਖਿਆ ਹੈ ਕਿ ਕਹਿਣ ਲਈ ਤਾਂ ਬਹੁਤ ਕੁਝ ਹੈ, ਪਰ ਉਸ ਨੂੰ ਬਿਆਨ ਕਰਨ ਲਈ ਸ਼ਬਦ ਕਾਫੀ ਨਹੀਂ, ਕਦੇ ਜਦੋਂ ਸਮਾਂ ਲੱਗੇਗਾ ਤਾਂ ਉਸ ਤੇ ਗੱਲ ਕਰਾਂਗੇ। ਤਾਂ ਵਿਨੇਸ਼ ਫੋਗਾਟ ਭਾਵੁਕ ਜਿਹੜੇ ਆ ਇੱਕ ਪੋਸਟ ਕਰਦੇ ਆ ਤੇ ਇਸ ਪੋਸਟ ਨੇ ਕਿਤੇ ਨਾ ਕਿਤੇ ਮੌਕੇ ਦੀ ਸਰਕਾਰ ਨੂੰ ਵੀ ਹਿਲਾ ਕੇ ਰੱਖ ਦਿੱਤਾ ਹੈ। ਤੇ ਏਅਰਪੋਰਟ, ਦਿੱਲੀ ਏਅਰਪੋਰਟ ਤੇ ਜੇਕਰ ਦੇਖਿਆ ਜਾਵੇ ਕਿ ਦਿੱਲੀ ਏਅਰਪੋਰਟ ਤੇ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਦੀਪਿੰਦਰ ਹੁੱਡਾ ਮੌਕੇ ਤੇ ਮੌਜੂਦ ਨੇ ਅਤੇ ਬਜਰੰਗ ਪੂਨੀਆ ਨੇ ਉਹ ਵੀ ਮੌਕੇ ਤੇ ਜਿਹੜੇ ਮੌਜੂਦ ਆ ਤੇ ਉਹਨਾਂ ਦੇ ਸਾਥੀ ਖਿਡਾਰੀ ਨੇ ਉਹ ਵੀ ਮੌਕੇ ਤੇ ਮੌਜੂਦ ਨੇ। ਪਰ ਇੱਕ ਜਿਹੜੀ ਇਹ ਪੋਸਟ ਹੈ ਉਹ ਭਾਵੁਕ ਵੀ ਕਰ ਰਹੀ ਹੈ ਤੇ ਕਿਤੇ ਨਾ ਕਿਤੇ ਸਰਕਾਰ ਨੂੰ ਹਲੂਣਾ ਵੀ ਦੇ ਰਹੀ ਹੈ। ਤਾਂ ਸਰਕਾਰ ਨੂੰ ਹਲੂਣਾ ਦਿੰਦੇ ਹੋਏ ਜਿਹੜੀ ਆ ਭਾਵੁਕ ਪੋਸਟ ਬਹੁਤ ਸਾਰੇ ਵੱਡੇ ਸਵਾਲ ਖੜੇ ਕਰ ਰਹੀ ਹੈ ਕਿ ਆਖਰਕਾਰ ਅਜਿਹਾ ਕੀ ਹੈ ਵਿਨੇਸ਼ ਫੋਗਾਟ ਕੋਲ, ਅਜਿਹਾ ਕੀ ਹੈ ਕਿ ਉਹ ਦੱਸਣਾ ਚਾਹੁੰਦੇ।